ਇੰਟਰਨੈਸ਼ਨਲ ਸੰਤ ਸਮਾਜ ਰਜਿਸਟਰਡ ਦੀ ਇੱਕ ਜ਼ਰੂਰੀ ਮੀਟਿੰਗ ਸੰਤ ਸ਼ਮਸ਼ੇਰ ਸਿੰਘ ਜਗੇੜਾ ਕੌਮੀ ਪ੍ਰਧਾਨ ਦੀ ਅਗਵਾਈ ਹੇਠ ਗੁਰਦੁਆਰਾ ਸ਼ਹੀਦ ਡੇਰਾ ਬਾਬਾ ਜਰਨੈਲ ਸਿੰਘ ਜੀ, ਪਿੰਡ ਨੰਗਲ ਨੇੜੇ ਫਿਲੌਰ ਵਿਖੇ ਹੋਈ, ਜਿਸ ਵਿੱਚ ਇੰਟਰਨੈਸ਼ਨਲ ਸੰਤ ਸਮਾਜ ਵੱਲੋਂ ਖਡੂਰ ਸਾਹਿਬ ਤੋਂ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਫਰੀਦਕੋਟ ਤੋਂ ਉਮੀਦਵਾਰ ਭਾਈ ਸਰਬਜੀਤ ਸਿੰਘ ਦੀ ਹਮਾਇਤ ਕੀਤੇ ਜਾਣ ਦਾ ਐਲਾਨ ਕੀਤਾ ਗਿਆ।
ਸੰਤ ਸਮਾਜ, ਇੰਟਰਨੈਸ਼ਨਲ ਸੰਤ ਸਮਾਜ ਦੇ ਮੁਖੀ ਬਾਬਾ ਸ਼ਮਸ਼ੇਰ ਸਿੰਘ ਜੀ ਜਗੇੜੇ ਵਾਲਿਆਂ ਨੇ ਉਦਮ ਕੀਤਾ ਹੈ ਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਕੇ ਆਪਣੀਆਂ ਪਰੰਪਰਾ ਨੂੰ, ਸਿਧਾਂਤਾਂ ਨੂੰ ਜਿੰਦੇ ਰੱਖਣਾ। ਇਸ ਕਰਕੇ ਇਹ ਖਡੂਰ ਸਾਹਿਬ ਵਿਦਿਆਰਥੀ ਇਹ ਵੀ ਸਾਡੇ ਨਾਲ ਬਹੁਤ ਵਧੀਆ ਰੋਲ ਅਦਾ ਕਰਨਗੇ ਮੀਡੀਆ ਦਾ। ਔਰ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਬਾਈ ਤਰੀਕ, ਬਾਈ ਮਈ ਦਿਨ ਬੁੱਧਵਾਰ, ਸਾਰੇ ਖਡੂਰ ਸਾਹਿਬ ਪਹੁੰਚੋ, ਸਾਰੇ ਸੰਤ ਮਹਾਂਪੁਰਸ਼, ਔਰ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਔਰ ਆਪਣੀਆਂ ਪਰੰਪਰਾ ਤੇ ਸਿਧਾਂਤਾਂ ਨੂੰ ਜਿੰਦੇ ਰੱਖ ਸਕੀਏ। ਮੇਰੇ ਨਾਲ ਬਾਬਾ ਲਾਲ ਸਿੰਘ ਜੀ ਭਿੱਖੀ ਤੋਂ ਤੇ ਬਾਬਾ ਬਲਵਿੰਦਰ ਸਿੰਘ ਜੀ ਖਡੂਰ ਸਾਹਿਬ ਤੋਂ ਵੀ ਹਾਜ਼ਰ ਨੇ। ਔਰ ਸਾਰਿਆਂ ਨੂੰ ਫਿਰ ਪੁਰਜ਼ੋਰ ਬੇਨਤੀ ਹੈ, ਅਪੀਲ ਹੈ ਕਿ ਬਾਈ ਮਈ ਦਿਨ ਬੁੱਧਵਾਰ ਨੂੰ ਖਡੂਰ ਸਾਹਿਬ ਪਹੁੰਚੋ ਤੇ ਆਲੇ ਦੁਆਲੇ ਇਲਾਕੇ ਵਿੱਚ, ਖਡੂਰ ਸਾਹਿਬ ਹਲਕੇ ਵਿੱਚ ਆਪਾਂ ਪ੍ਰਚਾਰ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਰਿੰਦਰ ਸਿੰਘ ਜਲੰਧਰ। ਔਰ ਅਠਾਰਾਂ ਤਰੀਕ ਨੂੰ ਇੰਟਰਨੈਸ਼ਨਲ ਸੰਤ ਸਮਾਜ ਦੀ ਇੱਕ ਮੀਟਿੰਗ ਹੋਈ ਫਿਲੌਰ। ਉਹਦੇ ਵਿੱਚ ਨਿਰਮਲੇ, ਉਦਾਸੀਨ ਔਰ ਆਪਣੀਆਂ ਸੰਪਰਦਾਵਾਂ ਨੇ ਫੈਸਲਾ ਲਿਆ। ਸਾਰੇ ਡੇਢ ਸੌ ਤੋਂ ਉੱਪਰ ਮਹਾਂਪੁਰਸ਼ ਉਸ ਸਭਾ ਦੇ ਵਿੱਚ ਬੈਠੇ ਸੀ। ਉਹਨਾਂ ਨੇ ਇਹ ਫੈਸਲਾ ਲਿਆ ਵੀ ਜਿਹੜੀ ਅਸੀਂ ਪਹਿਲਾਂ ਖਾਲੜਾ ਜੀ ਦੇ ਟਾਈਮ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ, ਉਹ ਸਾਡਾ ਸਿਰ ਹਜੇ ਵੀ ਝੁਕ ਜਾਂਦਾ ਹੈ, ਜਿੱਡੀ ਉਹਨਾਂ ਦੀ ਕੁਰਬਾਨੀ ਸੀ।
ਕੁਰਬਾਨੀ ਤੇ ਜਜ਼ਬੇ ਨੂੰ, ਸਿਧਾਂਤ ਤੇ ਪਰੰਪਰਾ ਨੂੰ ਹਮੇਸ਼ਾ ਜਿੰਦਾ ਰੱਖਣ ਵਾਸਤੇ ਸਤਿਗੁਰ ਰੂਹਾਂ ਭੇਜਦੇ ਨੇ, ਉਹ ਰੂਹਾਂ ਤੋਂ ਸੇਵਾਵਾਂ ਵੀ ਆਪੇ ਲੈਂਦੇ ਨੇ। ਔਰ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਆਪਾਂ ਹੁਣ ਘਰ ਖੜੇ ਹਾਂ ਔਰ ਸਾਰੇ ਸੰਤ ਸਮਾਜ ਨੇ ਫੈਸਲਾ ਲਿਆ ਬਾਈ ਮਈ ਦਿਨ ਬੁੱਧਵਾਰ ਨੂੰ ਭਾਈ ਸਾਹਿਬ ਦੇ ਪੱਖ ਦੇ ਵਿੱਚ, ਸੱਚ ਦੇ ਹੱਕ ਦੇ ਵਿੱਚ ਔਰ ਕੌਮ ਕੌਮ ਦੀਆਂ, ਧਰਮ ਦੀਆਂ ਪਰੰਪਰਾ, ਸਿਧਾਂਤਾਂ ਨੂੰ ਜਿੰਦਾ ਰੱਖਣ ਵਾਸਤੇ ਸੰਤ ਸਮਾਜ ਇੱਕ ਵਧੀਆ ਕਦਮ ਪੁੱਟ ਰਿਹਾ ਹੈ। ਖਡੂਰ ਸਾਹਿਬ ਹਲਕੇ ਵਿੱਚ ਬਾਈ ਮਈ ਦਿਨ ਬੁੱਧਵਾਰ ਨੂੰ ਭਾਈ ਸਾਹਿਬ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨਗੇ ਮਹਾਂਪੁਰਸ਼। ਔਰ ਸਾਨੂੰ ਸਾਰੀ ਕੌਮ ਨੂੰ ਚਾਹੀਦਾ ਜੇ ਸਾਡੇ ਜਜ਼ਬੇ, ਜਜ਼ਬਾਤ ਔਰ ਧਰਮ ਤੋਂ ਜਿਹੜੀਆਂ ਚੀਜ਼ਾਂ ਅਸੀਂ ਪਿੱਛੇ ਹਟਣ ਲੱਗ ਗਏ, ਇਹ ਕਿਤੇ ਨਾ ਕਿਤੇ ਕਾਰਨ ਜਿਹੜਾ ਪੰਜਾਬ ਦਾ ਇਹ ਮਾਹੌਲ ਬਣਿਆ, ਕਿਤੇ ਨਾ ਕਿਤੇ ਸਾਡੇ ਵਿੱਚ ਘਾਟਾਂ ਆਈਆਂ ਤਾਂ ਇਹੋ ਜਿਹਾ ਮਾਹੌਲ ਬਣਿਆ ਸੀ। ਭਾਈ ਸਾਹਿਬ ਨੇ ਫਿਰ ਸਿਰਜਿਆ। ਇਸ ਚੀਜ਼ ਨੂੰ ਸਾਂਭੀਏ ਔਰ ਅਸੀਂ ਜਿੰਨੇ ਵੀ ਗੁਰਮੁਖ ਪਿਆਰੇ ਨਿੱਜੀ ਤੌਰ ਤੇ ਜੁੜੇ ਹੋਏ ਆ, ਨਿੱਜੀ ਤੌਰ ਤੇ ਆਪਣੇ ਵੱਲੋਂ ਖਰਚੇ ਕਰ ਰਹੇ ਆ, ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਸਾਡਾ ਧਰਮ ਤੇ ਫਰਜ਼ ਵੀ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।